ਸਾਰੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਰਾਮਦਾਸ ਲੰਗਰ ਸੇਵਾ ਸਥਾਨ ਤੇ ਜਿਹੜਾ ਇਹ ਸੇਵਾ ਸ਼ੁਰੂ ਕੀਤੀ ਗਈ ਹੈ ਬਾਬਾ ਮਨਜੀਤ ਜੀ ਵੱਲੋਂ, ਬਾਬਾ ਮਨਜੀਤ ਸਿੰਘ ਭਾਵੇਂ ਆਪ ਅਬਰੋਡ ਰਹਿੰਦੇ ਆ, ਉਹਨਾਂ ਦਾ ਮਕਸਦ ਹੀ ਇਹ ਆ ਵੀ ਪੇਸ਼ੈਂਟ ਤੋਂ ਕੋਈ ਬਿਲਿੰਗ ਦਾ ਕੋਈ ਕਾਊਂਟਰ ਹੀ ਨਹੀਂ, ਬਿੱਲਾਂ ਦਾ ਕੋਈ ਕੰਮ ਹੀ ਨਹੀਂ ਬਿਲਿੰਗ ਦਾ। ਇੱਥੇ ਕੋਈ ਕਿਸੇ ਤੋਂ ਪਰਚੀ ਫੀਸ ਕੋਈ ਸਿੰਗਲ ਪੈਸਾ ਲੈਣਾ ਹੀ ਨਹੀਂ, ਕੋਈ ਪੈਸਾ। ਅੱਜ ਵੀ ਕੋਈ ਪੇਸ਼ੈਂਟ ਪੇਸ਼ੈਂਟ ਪੁੱਛਦੇ ਸੀ ਵੀ ਇਹਦੇ ਪੈਸੇ, ਮੈਂ ਕਿਹਾ ਜੀ ਪੈਸਾ ਲਈਦਾ ਹੀ ਨਹੀਂ, ਲੈਣਾ ਹੀ ਨਹੀਂ। ਸੋ ਮਤਲਬ ਸਿਰਫ ਇੱਕ ਹੈ ਵੀ ਜਿਹੜੇ ਬੇਸਿਕਲੀ ਕੀ ਆ ਵੀ ਬਹੁਤ ਸਾਰੇ ਅਸੀਂ ਇੱਥੇ ਇੱਦਾਂ ਦੇ ਪੇਸ਼ੈਂਟ ਦੇਖੇ ਆ ਜਿਹੜੇ ਹਾਰਟ ਦੀ ਪ੍ਰੋਬਲਮ ਸੀਰੀਅਸ ਹੈ, ਪਰ ਵਿਚਾਰੇ ਉਹਨਾਂ ਨੇ ਕੋਈ ਆਪਦੀ ਈ ਸੀ ਜੀ ਨਹੀਂ ਕਰਾਈ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ। ਤੇ ਮੈਂ ਤਾਂ ਆਪਣੇ ਦੋਸਤ ਜਿਹੜੇ ਕਲਾਸ ਫੈਲੋ ਕਾਰਡੀਓਲੋਜਿਸਟ ਆ, ਉਹਨਾਂ ਨੂੰ ਨਾਲ ਦੇ ਨਾਲ ਈ ਸੀ ਜੀ ਵੀ ਫੋਟੋ ਖਿੱਚ ਕੇ ਭੇਜ ਦਿੰਦਾ ਵੀ ਉਸੇ ਵੇਲੇ ਡਾਕਟਰ ਸਾਹਿਬ ਦਾ ਓਪੀਨੀਅਨ ਵੀ ਲੈ ਲੈਣਾ। ਜਿਨ੍ਹਾਂ ਦੀ ਫੀਸ ਹੀ ਬੜੀ ਹੈ ਤਾਂ ਮਿਲਦੇ ਵੀ ਨਹੀਂ ਉਹ ਡਾਕਟਰ। ਤੇ ਮੈਂ ਤਾਂ ਮੇਰੀ ਕੋਸ਼ਿਸ਼ ਹੁੰਦੀ ਵੀ ਕਿਉਂ ਨਾ ਇਦਾਂ ਕੀਤਾ ਜਾਵੇ ਵੀ ਡਾਕਟਰਾਂ ਤੋਂ ਹੋਰ ਵੀ ਬਹੁਤ ਸਾਰੇ ਡਾਕਟਰ ਵੋਲੰਟਰੀਲੀ ਇੱਥੇ ਸਾਡੇ ਕੋਲ ਆ ਕੇ ਕਹਿ ਕੇ ਗਏ ਆ, ਜਿੱਦਾਂ ਸੈਕਟਰੀਏਟ ਦੇ ਬਿਲਕੁਲ ਸਾਹਮਣੇ ਗਿੱਲ ਜੁਆਇੰਟ ਸੈਂਟਰ ਹੈ, ਸ਼ੇਰਗਿੱਲ ਡਾਕਟਰ ਹੈ, ਉਹ ਫਿਜ਼ੀਓਥੈਰੇਪੀ ਕਰਦੇ, ਉਹ ਸਾਡੇ ਪੇਸ਼ੈਂਟ ਜਿਹੜੇ ਰੈਫਰ ਹੋਏ ਉਹਨਾਂ ਨੂੰ ਫ੍ਰੀ ਟਰੀਟਮੈਂਟ ਕਰ ਰਹੇ ਆ। ਮਤਲਬ ਸਾਡੀ ਕੋਸ਼ਿਸ਼ ਹੈ ਵੀ ਜਿਹੜਾ ਵੀ ਕੋਈ ਲੋੜਵੰਦ ਹੈ, ਜਿਹੜਾ ਵਿਚਾਰਾ ਨਹੀਂ ਅਫੋਰਡ ਕਰ ਸਕਦਾ, ਸਾਡਾ ਦੇਸ਼ ਇੱਦਾਂ ਦਾ ਜਿਹਦੇ 'ਚ ਇਲਾਜ ਖੁਣੋਂ ਲੋਕ ਮਰ ਰਹੇ ਆ ਔਰ ਚੈਰੀਟੇਬਲ ਚੈਰੀਟੇਬਲ ਦੇ ਨਾਂ ਤੇ ਲੋਕੀ ਇਨਕਮ ਟੈਕਸ ਦਾ ਉਹ ਫਾਇਦਾ ਲੈਣ ਵਾਸਤੇ, ਜਿਹੜੇ ਚੈਰੀਟੇਬਲ ਦੇ ਨੂੰ ਸਰਕਾਰ ਸਹੂਲਤਾਂ ਦਿੰਦੀ ਆ, ਉਹ ਲੈਣ ਵਾਸਤੇ ਨਾਂ ਚੈਰੀਟੇਬਲ ਰੱਖ ਦਿੰਦੇ ਆ। ਔਰ ਉਹਦੀ ਆੜ 'ਚ ਮੈਂ ਤਾਂ ਖੁਦ ਬੜਾ ਕੁਝ ਫੇਸ ਕੀਤਾ, ਸਾਰਿਆਂ ਨੂੰ ਨਹੀਂ ਕਿਹਾ ਜਾ ਸਕਦਾ, ਪਰ ਜ਼ਿਆਦਾਤਰ ਉੱਥੇ ਲੁੱਟ ਖਸੁੱਟ ਹੀ ਹੁੰਦੀ ਆ। ਸੋ ਇਹ ਜੇ ਇੱਥੇ ਸ਼ੁਰੂ ਕੀਤਾ ਤਾਂ ਤੁਸੀਂ ਪਰਚੀ ਤੇ ਵੀ ਪੜਿਆ ਹੋਣਾ, ਇਹ ਫੁੱਲੀ ਚੈਰੀਟੇਬਲ ਲਿਖਿਆ ਆ, ਇਹ ਪਾਰਸ਼ਲੀ ਚੈਰੀਟੇਬਲ ਨਹੀਂ ਹੈਗਾ। ਫੁੱਲੀ ਦਾ ਮਤਲਬ ਪੂਰਾ, ਕੋਈ ਪੈਸਾ ਨਹੀਂ ਲੈਣਾ। ਸੋ ਇੰਨੇ ਦਿਨਾਂ 'ਚ ਮੇਰੇ ਖਿਆਲ ਨਾਲ ਜੇ ਆਪਾਂ ਲਾਈਏ ਜਦੋਂ ਦਾ ਇਹ ਸ਼ੁਰੂ ਹੋਇਆ, ਮੈਂ ਮੈਂ ਜੇ ਟੋਟਲ ਹਿਸਾਬ ਲਾਵਾਂ, ਇੰਨੇ ਮਰੀਜ਼ਾਂ ਨੇ ਜੇ ਬਾਹਰੋਂ ਟੈਸਟ ਕਰਾਉਣੇ ਹੁੰਦੇ ਤਾਂ ਮੇਰੇ ਮੁਤਾਬਕ ਉਹ ਪੰਦਰਾਂ ਕੁ ਲੱਖ ਰੁਪਏ ਦੇ ਟੈਸਟ ਹੋਣੇ ਸੀ, ਜਿਹੜੇ ਟੈਸਟ ਅਸੀਂ ਕਰ ਦਿੱਤੇ ਆ।
ਡਾਕਟਰ ਸਾਹਿਬ, ਕਿੰਨੇ ਕੁ ਐਵਰੇਜ ਜਿਹੜੇ ਮਰੀਜ਼ ਆ ਰਹੇ ਆ?
ਮਰੀਜ਼ ਸਾਡੀ ਡੇਢ ਸੌ ਦੇ ਡੇਲੀ ਪੇਸ਼ੈਂਟ ਹੋ ਜਾਂਦੇ ਆ। ਹਾਲਾਂਕਿ ਸਾਡੇ ਲਈ ਸਾਰਾ ਦਿਨ ਚ ਦੇਖਣੇ ਬੜੇ ਮੁਸ਼ਕਲ ਹੁੰਦੇ ਇੱਕ ਸਿੰਗਲ ਡਾਕਟਰ ਲਈ, ਪਰ ਸਾਡੀ ਜਿਹੜੀ ਓਪੀਡੀ ਆ ਉਹ ਸੌ ਤੋਂ ਡੇਢ ਸੌ ਦੇ ਵਿੱਚ ਵਿੱਚ ਚੱਲਦੀ ਆ। ਔਰ ਜਿਹੜੇ ਲੈਬ ਟੈਸਟ ਆ ਉਹ ਵੀ ਜਿਹੜਾ ਟਾਈਮ ਤਾਂ ਦਸ ਤੋਂ ਚਾਰ ਭਾਵੇਂ ਰੱਖਿਆ, ਪਰ ਟਾਈਮ ਤਾਂ ਸੱਤ ਵੱਜ ਜਾਂਦੇ ਆ ਟੈਸਟ ਕਰਦਿਆਂ, ਕਿਉਂਕਿ ਅਸੀਂ ਛੱਡਣੇ ਵੀ ਨਹੀਂ ਗਏ ਕਈ। ਅਸੀਂ ਫਿਰ ਉੱਦਾਂ ਦੇ ਜਿਹੜੇ ਨਹੀਂ ਸੀਰੀਅਸ ਪੇਸ਼ੈਂਟ ਉਹਨਾਂ ਨੂੰ ਦੂਜਾ ਦਿਨ ਵੀ ਦੇ ਦਈਦਾ।
ਇਹ ਕਿੰਨੇ ਕੁ ਵਜੇ ਸ਼ੁਰੂਆਤ ਹੋ ਜਾਂਦੀ ਹੈ ਅਹ, ਮਰੀਜ਼ ਦੇਖਣ ਦੀ?
ਸਾਢੇ ਨੌ ਵਜੇ ਜਿਹੜਾ ਲੈਬ ਵਾਲੇ ਸੈਂਪਲ ਲੈਣ ਲੱਗ ਪੈਂਦੇ ਆ ਤੇ ਆਪਾਂ ਦਸ ਤੋਂ ਚਾਰ ਵੈਸੇ ਫਿਕਸ ਟਾਈਮ ਬਾਹਰ ਲਿਖਿਆ ਵੀ ਹੋਇਆ ਰੱਖਿਆ ਹੋਇਆ, ਪਰ ਟਾਈਮਿੰਗ ਕੋਈ ਬਹੁਤਾ ਨਹੀਂ ਹੈਗਾ। ਮਰੀਜ਼ ਡਾਕਟਰ ਜਿਹੜਾ ਨਾ, ਡਾਕਟਰ ਦਾ ਟਾਈਮ ਨਹੀਂ ਮੈਟਰ ਕਰਦਾ।
ਅੱਧੀ ਰਾਤ ਨੂੰ ਮਰੀਜ਼ ਆ ਤਾਂ ਪੇਸ਼ੈਂਟ ਹੈ।
ਜੇ ਬਹੁਤ ਜ਼ਿਆਦਾ ਸੀਰੀਅਸ ਕੇਸ ਆ ਜਾਂਦਾ ਆਪਣੇ ਕੋਲ, ਉਹਨੂੰ ਆਪਾਂ ਕਿੱਦਾਂ ਹੈਂਡਲ ਕਰਦੇ ਹਾਂ?
ਦੇਖੋ, ਜਿਹੜਾ ਮੀਨ ਵਾਈਲ ਸਾਡੀ ਐਂਬੂਲੈਂਸ ਨੇ ਕਈ ਰੋਡ ਸਾਈਡ ਐਕਸੀਡੈਂਟ ਪੇਸ਼ੈਂਟ ਚੱਕ ਕੇ ਇੱਥੇ ਲਿਆਂਦੇ ਆ। ਕੱਲ ਪੁਲਿਸ ਮੁਲਾਜ਼ਮ ਵੀ ਇੱਕ ਲਿਆਂਦੇ ਇੱਥੇ, ਤੇ ਉਹ ਜਿਹੜੇ ਵੀ ਇੰਜਰਡ ਸੀਗੇ ਉਹਨਾਂ ਨੂੰ ਅਸੀਂ ਜੇ ਤਾਂ ਸਮਝਦੇ ਸਾਡੇ ਲੈਵਲ ਦੀ ਗੱਲ ਹੈ ਤੇ ਅਸੀਂ ਟਰੀਟ ਕਰ ਦਈਦਾ, ਕੋਈ ਜ਼ਰੂਰਤ ਨਹੀਂ ਹੈਗੀ। ਜੇ ਕੋਈ ਲੱਗਦਾ ਵੀ ਹੈਡ ਇੰਜਰੀ ਆ ਜਾਂ ਕੋਈ ਕੁਛ ਹੈ ਰੈਫਰ ਕਰਨਾ, ਤੇ ਸਾਡੀ ਐਂਬੂਲੈਂਸ ਪੰਜ ਖੜੀਆਂ ਸਾਡੇ ਕੋਲ ਸੇਵਾ ਲਈ, ਅਸੀਂ ਉਹ ਭੇਜ ਕੇ ਜਿੱਥੇ ਰਿਕੁਆਇਰਡ ਹੁੰਦਾ, ਭਾਵੇਂ ਵੱਡੀ ਇੰਸਟੀਟਿਊਸ਼ਨ ਚ ਆ, ਤਾਂ ਨਾਲੋਂ ਨਾਲ ਭੇਜੀਦਾ। ਮਤ ਮਕਸਦ ਤਾਂ ਸਿਰਫ ਮਰੀਜ਼ ਬਚਾਉਣਾ ਹੈ ਨਾ, ਚਾਹੇ ਕਿਸੇ ਤਰ੍ਹਾਂ ਵੀ ਬਚਾਈਏ। ਜੇ ਉਹ ਸਾਡੇ ਪੱਧਰ ਦੀ ਗੱਲ ਆ, ਸਾਡੇ ਪੱਧਰ ਦੀ ਆ, ਜੇ ਉਹ ਨਿਊਰੋ ਦੇ ਪੱਧਰ ਦੀ ਕੋਈ ਗੱਲ ਆ ਜਾਂ ਉੱਥੇ ਭੇਜੀਦਾ, ਮਕਸਦ ਤਾਂ ਇਹੀ ਆ। ਪਰ ਮੈਂ ਸੰਦੇਸ਼ ਲੋਕਾਂ ਨੂੰ ਇਹ ਜ਼ਰੂਰ ਦੇਣਾ ਚਾਹੁੰਦਾ, ਮੈਂ ਲੋਕਾਂ ਨੂੰ ਇੱਕ ਰਿਕੁਐਸਟ ਕਰਦਾ, ਅਪੀਲ ਕਰਦਾ, ਇਸ ਸੰਸਥਾ ਨੂੰ ਬਹੁਤ ਸੁਚਾਰੂ ਰੂਪ ਨਾਲ ਔਰ ਬਿਹਤਰ ਚਲਾਉਣ ਵਾਸਤੇ ਤੁਹਾਡਾ ਸਹਿਯੋਗ ਚਾਹੀਦਾ। ਉਹ ਸਹਿਯੋਗ ਮੈਂ ਜੋ ਤਜਰਬੇ ਚੋਂ ਸਿੱਖਿਆ, ਉਹ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਵੀ ਕੋਸ਼ਿਸ਼ ਕਰੋ ਵੀ ਸਾਨੂੰ ਆ ਕੇ ਨਾ ਦੱਸੋ ਵੀ ਮੇਰੇ ਸਾਰੇ ਟੈਸਟ ਕਰ ਦਿਓ। ਡਾਕਟਰ ਬੈਠੇ ਆ ਨਾ, ਆਪਾਂ ਆਪਾਂ ਨੂੰ ਤੁਸੀਂ ਆਪਣੀ ਬਿਮਾਰੀ ਦੱਸੋ, ਪ੍ਰੋਬਲਮ ਦੱਸੋ, ਅਸੀਂ ਜਿਹੜੇ ਰਿਕੁਆਇਰਡ ਅਸੈਂਸ਼ੀਅਲ ਇਨਵੈਸਟੀਗੇਸ਼ਨ ਆ ਅਸੀਂ ਕਰਾਉਣ ਲਈ ਬੈਠੇ ਆ। ਆ ਤੁਸੀਂ ਨਾ ਨਾ ਸਾਨੂੰ ਇੰਪੋਜ਼ ਕਰੋ ਆ ਕੇ, ਕਿਉਂਕਿ ਗੁਰੂ ਸਾਹਿਬ ਦਾ ਪੈਸਾ ਆ, ਇਹਦਾ ਵੀ ਸਦਉਪਯੋਗ ਹੋਣਾ ਚਾਹੀਦਾ। ਇਹ ਕੋਈ ਇਦਾਂ ਤਾਂ ਨਹੀਂ ਹੈਗਾ ਵੀ ਇੱਥੇ ਪੈਸੇ ਨਹੀਂ ਲੱਗਦੇ, ਔਰ ਇਹ ਪੈਸਾ ਲੋਕਾਂ ਦੀ ਸੇਵਾ ਦਾ ਆ। ਔਰ ਮੈਂ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਇੱਕਦਮ ਨਾ ਕੋਸ਼ਿਸ਼ ਕਰੋ ਵੀ ਤੁਸੀਂ ਸਾਰੇ ਸਾਡੇ ਤੇ ਇੱਕ ਦਿਨ 'ਚ ਹੀ ਪੇਸ਼ੈਂਟ ਹੈ, ਤੁਸੀਂ ਆਉਂਦੇ ਰਹੋ। ਜਿਹੜੇ ਬਹੁਤ ਜ਼ਰੂਰੀ ਹੈ ਉਹ ਫਟਾਫਟ ਆ ਜਾਓ, ਜਿਹੜੇ ਕੋਈ ਲੱਗਦਾ ਵੀ ਥੋੜਾ ਦੇਰ ਨਾਲ ਇਨਵੈਸਟੀਗੇਸ਼ਨ ਆ ਉਹ ਕਰਾ ਲੈਂਦੇ ਆ, ਕੋਈ ਚੱਕਰ ਨਹੀਂ। ਅਸੀਂ ਸਾਡਾ ਜਿਹੜਾ ਕੋਈ ਵੀ ਬੰਦਾ ਜਿਹੜਾ ਅਫੋਰਡ ਨਹੀਂ ਕਰ ਸਕਦਾ, ਉਹ ਭਾਵੇਂ ਬਾਹਰੋਂ ਵੀ ਟੈਸਟ ਕਰਾ ਕੇ ਆਵੇ, ਅਸੀਂ ਕਰ ਦਈਦੇ ਆ, ਕੋਈ ਗੱਲ ਨਹੀਂ। ਹੁਣ ਤੁਸੀਂ ਯਕੀਨ ਮੰਨਿਓ, ਕਈ ਟੈਸਟ ਇੱਥੇ ਆਪਣੇ ਲੈਵਲ ਤੇ ਨਹੀਂ ਕਰ ਸਕਦੇ ਅਜੇ। ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਮੈਂ ਸੰਦੇਸ਼ ਦੇਣਾ ਚਾਹੁੰਦਾ, ਉਹ ਟੈਸਟ ਜਿਹੜੇ ਅਸੀਂ ਕੰਪਨੀ ਨਾਲ ਕਰ ਲਿਆ, ਸਾਡਾ ਪੋਰਟਲ ਬਣ ਗਿਆ, ਔਰ ਉਹਦੇ ਵਿੱਚ ਹੈਰਾਨੀ ਦੀ ਗੱਲ ਆ ਜਿਹੜਾ ਮੈਂ ਇਸ ਕਰਕੇ ਕਹਿੰਦਾ ਵੀ ਸਾਡਾ ਯਾਰ ਮੁਲਕ ਧਾਰਮਿਕ ਹੈ, ਰਿਲੀਜੀਅਸ ਮੁਲਕ ਆ, ਇਸ ਮੁਲਕ 'ਚ ਤਾਂ ਇਦਾਂ ਦੀ ਪ੍ਰੈਕਟਿਸ ਮੈਲ ਪ੍ਰੈਕਟਿਸ ਨਹੀਂ ਹੋਣੀ ਚਾਹੀਦੀ, ਇੱਥੇ ਲੁੱਟ ਖਸੁੱਟ ਨਹੀਂ ਹੋਣੀ ਚਾਹੀਦੀ। ਆਪਾਂ ਤਾਂ ਬਹੁਤ ਉੱਚਾ ਕਿਰਦਾਰ ਦਿਖਾਈਏ। ਪਰ ਮੈਂ ਹੈਰਾਨ ਹੁੰਨਾ ਜਦੋਂ ਮੈਂ ਵਿੱਚ ਵੜ ਕੇ ਦੇਖਿਆ ਵੀ ਜਿਹੜੇ ਟੈਸਟ ਅੱਸੀ ਰੁਪਏ ਦਾ ਥਾਇਰਾਇਡ ਦਾ ਮੰਨ ਲਓ ਕੋਈ ਟੈਸਟ ਹੈ, ਤੇ ਅਸੀਂ ਤਾਂ ਸੈਂਪਲ ਲੈ ਕੇ ਭੇਜਿਆ ਨਾ, ਮੁੰਡੇ ਨੇ ਸੈਂਪਲ ਸਾਡਾ ਚੁੱਕ ਕੇ ਲੈ ਜਾਣਾ ਦੋ ਵਜੇ ਆ ਕੇ ਤਿੰਨ ਵਜੇ, ਤਾਂ ਉਹ ਸੈਂਪਲ ਦੇ ਦੋ ਦੋ ਢਾਈ ਢਾਈ ਹਜ਼ਾਰ ਲੋਕਾਂ ਨੂੰ ਟੈਸਟ ਦੇ ਦੇਣੇ ਪੈਂਦੇ ਆ, ਜਿਹਦੇ ਅਸਲ ਵਿੱਚ ਉਹ ਸਾਡੇ ਅੱਸੀ ਰੁਪਏ ਚ ਕਰਦੇ ਜਾਂ ਇੱਕ ਸੌ ਵੀਹ ਰੁਪਏ ਚ ਕਰਦੇ ਆ। ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਮਾਰਜਨ ਰੱਖੋ, ਹਰ ਇੱਕ ਨੂੰ ਮੈਂ ਕਹਿੰਦਾ ਕੋਈ ਗੱਲ ਨਹੀਂ, ਤੁਹਾਡੇ ਵੀ ਖਰਚੇ ਆ ਇੰਸਟੀਚਿਊਸ਼ਨਾਂ ਦੇ, ਪਰ ਯਾਰ ਲੁੱਟ ਤਾਂ ਨਹੀਂ ਨਾ ਚਾਹੀਦੀ ਵੀ ਅੱਸੀ ਰੁਪਏ ਦੇ ਦੋ ਹਜ਼ਾਰ ਲੈਣਾ ਸ਼ੁਰੂ ਕਰ ਦਈਏ। ਜਾਂ ਜਿਹੜਾ ਕੋਈ ਮਰੀਜ਼ ਇਨਵੈਸਟੀਗੇਸ਼ਨ ਕਰਾਉਂਦਾ, ਮੈਨੂੰ ਪਿੱਛੇ ਜੇ ਮੇਰੇ ਇੱਕ ਦੋਸਤ ਨੇ ਕਿਹਾ ਤੁਸੀਂ ਡਾਕਟਰਾਂ ਨੂੰ ਖਿਲਾਫ ਨਾ ਆਪਣੇ ਕਰੀ ਜਾਓ। ਮੈਂ ਕਿਹਾ ਯਾਰ ਸਮਾਜ ਦੀ ਬਿਹਤਰੀ ਵਾਸਤੇ ਜੇ ਕੋਈ ਸੰਦੇਸ਼ ਦੇਣਾ ਪਵੇ ਮੈਂ ਤਾਂ ਦਊਂਗਾ, ਭਾਵੇਂ ਮੈਨੂੰ ਉਹਦਾ ਕੋਈ ਖਮਿਆਜ਼ਾ ਵੀ ਭੁਗਤਣਾ ਪਵੇ, ਮੈਂ ਅੱਗੇ ਵੀ ਭੁਗਤਦਾ ਰਿਹਾ, ਮੈਨੂੰ ਕੋਈ ਬਹੁਤਾ ਪਰਵਾਹ ਨਹੀਂ। ਪਰ ਮੈਂ ਆਪਣੇ ਭਰਾਵਾਂ ਸਭ ਨੂੰ ਇਹ ਕਹਿਣਾ ਚਾਹੁੰਦਾ, ਹੱਥ ਜੋੜ ਕੇ ਬੇਨਤੀ ਕਰਦਾ, ਦਿਨ ਇੱਕ ਆਉਣਾ ਆ, ਤੁਸੀਂ ਮਰ ਜਾਣਾ, ਅਸੀਂ ਵੀ ਚਲੇ ਜਾਣਾ ਇਸ ਦੁਨੀਆ ਤੋਂ।
ਤੇ ਲੇਖਾ ਤਾਂ ਹੋਣਾ ਹੀ ਆ ਫਿਰ। ਤੇ ਇਹ ਜਿਹੜੀ ਬਿਲਕੁਲ ਦੋ ਇੱਕ ਥੋੜਾ ਜਿਹਾ ਪੈਨ ਚਲਾ ਕੇ ਅਸੀਂ ਇਹ ਲੈਬ ਵਾਲੇ ਨੂੰ ਜਾਂ ਸਕੈਨਿੰਗ ਵਾਲੇ ਨੂੰ, ਸੀਟੀ ਐਮ ਆਰ ਆਈ ਵਾਲੇ ਨੂੰ ਕਹਿ ਦਿੰਦੇ ਵੀ ਮੈਨੂੰ ਪੰਜਾਹ ਪਰਸੈਂਟ, ਸੱਠ ਪਰਸੈਂਟ ਮੈਨੂੰ ਆਉਣਾ ਚਾਹੀਦਾ। ਇਹ ਖਰਾ ਨਹੀਂ ਹੈਗਾ, ਇਹ ਜ਼ਹਿਰ ਹੀ ਤੁਹਾਡੇ ਅੰਦਰ ਜਾ ਰਿਹਾ, ਤੁਹਾਡੇ ਬੱਚਿਆਂ ਦੇ ਅੰਦਰ ਵੀ ਜ਼ਹਿਰ ਆ, ਚਾਹੇ ਉਹ ਡਾਕਟਰ ਕਮਿਊਨਿਟੀ ਆ ਸਾਡੀ ਤੇ ਚਾਹੇ ਕੋਈ ਹੋਰ ਆ, ਚਾਹੇ ਕੋਈ ਲੈਬ ਵਾਲੇ ਆ। ਤੇ ਜੇ ਚੀਜ਼ ਕੋਈ ਤੁਹਾਡੇ ਕੋਲ ਉਹ ਅੱਸੀ ਰੁਪਏ ਚ ਆ ਜਾਂ ਤੁਹਾਡਾ ਉਹਦੇ ਚ ਮਾਰਜਨ ਰੱਖ ਲਓ ਯਾਰ, ਕਰਿਆਨੇ ਵਾਲਾ ਵੀ ਰੱਖਦਾ, ਸੌ ਰੱਖ ਲਓ, ਡੇਢ ਸੌ ਰੱਖ ਲਓ, ਪਰ ਇਹ ਥੋੜੋ ਮਤਲਬ ਆ ਵੀ ਤੁਸੀਂ ਡੇਢ ਡੇਢ ਹਜ਼ਾਰ ਚਾਰਜ ਕਰੋ। ਇਹ ਗੱਲਾਂ ਨਹੀਂ ਖਰੀਆਂ। It's not practice, it is malpractice.
Sir, ਕੀ ਨਾਮ ਜੀ ਆਪਣਾ?
ਮੇਰਾ ਨਾਮ ਸੰਜੀਵ ਕੁਮਾਰ ਜੀ।
ਤੇ ਸਰ, ਜਿਹੜੀ ਲੈਬ ਹੈ ਕਿੰਨੇ ਤੋਂ ਕਿੰਨੇ ਵਜੇ ਤੱਕ ਸਰ ਵਰਕਿੰਗ ਹੈ?
ਆਪਣੇ ਸਵੇਰੇ ਤੋਂ ਸਾਢੇ ਨੌ ਤੋਂ ਲੈ ਕੇ ਸਰ ਚਾਰ ਵਜੇ ਤੱਕ ਦੀ ਟਾਈਮਿੰਗ ਹੈਗੀ ਜੀ। ਹਾਂਜੀ ਹਾਂਜੀ।
ਤੇ ਆਪਣੇ ਕਿੰਨੇ ਕੁ ਸਰ ਪੇਸ਼ੈਂਟ ਇੱਥੇ ਆ ਜਾਂਦੇ ਆ ਤੇ ਕੀ ਤੁਸੀਂ ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਆ?
Approximately- Approximately sir daily hundred above patient ਹੋ ਜਾਂਦੇ ਆ। ਹਾਂਜੀ, ਔਰ ਅਸੀਂ ਪਬਲਿਕ ਨੂੰ ਇਹੀ ਉਪਦੇਸ਼ ਦੇਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਪੇਸ਼ੈਂਟ ਬਿਲਕੁਲ ਨੀਡੀ ਨੇ, ਅਗਰ ਉਹ ਫਰਦਰ ਕਿਸੇ ਡਾਕਟਰ ਤੋਂ ਵੀ ਟੈਸਟ ਕਿਤੇ ਲਿਖਵਾਉਂਦੇ ਆ ਤਾਂ ਉਹ ਵੀ ਟੈਸਟ ਅਸੀਂ ਇੱਥੇ ਫ੍ਰੀ ਆਫ ਕੋਸਟ ਕਰਦੇ ਆ। ਈਵਨ ਇਨ ਇਨ ਸੋਰਸ ਜਿਹੜੇ ਟੈਸਟ ਉਹ ਸਾਰੇ ਇੱਥੇ ਰੂਟੀਨ ਪੈਰਾਮੀਟਰ ਇੱਥੇ ਹੁੰਦੇ ਆ ਜੀ, ਔਰ ਜੋ ਆਊਟਸੋਰਸ ਆ ਉਹ ਅਸੀਂ ਬਾਹਰ ਤੋਂ ਵੀ ਕਰਵਾ ਕੇ ਦਿੰਦੇ ਆ, ਟੋਟਲੀ ਫ੍ਰੀ ਆਫ ਕੋਸਟ.
ਤੇ ਜਿਹੜੇ ਬਾਹਰ ਤੋਂ ਹੁੰਦੇ ਆ, ਉਹ ਵੀ ਫ੍ਰੀ ਆਫ ਕਾਸਟ ਕਰਵਾ ਕੇ ਦਿੰਦੇ ਆ ਕਿ ਉਹਦੇ charge?
Totally free of cost ਜੀ, ਕੈਸ਼ ਕਾਊਂਟਰ ਹੈ ਹੀ ਨਹੀਂ ਹੈ ਇੱਥੇ ਜੀ, ਟੋਟਲੀ ਫ੍ਰੀ ਆਫ ਕੋਸਟ, ਚਾਹੇ ਉਹ ਥਾਇਰਾਇਡ ਆ, ਵਿਟਾਮਿਨ ਡੀ ਹੈ, ਐਚ ਵਨ ਸੀ ਆ, ਹਾਰਮੋਨਸ ਪੈਨਲ ਆ, ਕੋਈ ਵੀ ਹੈ, ਐਨੀ ਅਦਰ, ਸਾਰੇ ਫ੍ਰੀ ਆਫ ਕੋਸਟ ਹੈ ਜੀ ਟੋਟਲ।